ਖਬਰ ਖੰਨਾ ਤੋਂ ਹੈ, ਜਿੱਥੇ ਕਿ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕਰਦੇ ਹੋਏ ਭੋਲੇ ਭਾਲੇ ਲੋਕਾਂ ਦੇ ATM ਕਾਰਡ ਬਦਲ ਕੇ ਪੈਸੇ ਕਢਾਉਣ ਵਾਲੇ ਅੰਤਰਰਾਜੀ ਗਿਰੋਹ ਦੇ ਤਿੰਨ ਮੈਂਬਰਾਂ ਦਾ ਪਰਦਾਫਾਸ਼ ਕੀਤਾ ਗਿਆ। ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਨਾਲ ਹੀ ਪੁਲਿਸ ਪਾਰਟੀ ਨੂੰ ਕਰੀਬ ਛਪੰਜਾ ATM ਵੀ ਬਰਾਮਦ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਖੰਨਾ ਪੁਲਿਸ ਵੱਲੋਂ ਨਾਕੇ ਦੇ ਦੌਰਾਨ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਤੇ ਤਮਾਮ ਜਾਣਕਾਰੀ ਮੀਡੀਆ ਦੇ ਨਾਲ ਪ੍ਰੈਸ ਵਾਰਤਾ ਦੇ ਰਾਹੀਂ ਸਾਂਝੀ ਕੀਤੀ ਗਈ ਹੈ। ਸੁਣੋ ਕੀ ਕੁਝ ਕਹਿਣਾ ਰਿਹਾ ਖੰਨਾ ਪੁਲਿਸ ਦਾ।
ਵੀ ਇੱਕ ਗੈਂਗ ਦੇ ਬੰਦੇ ਇੱਥੇ ਘੁੰਮ ਰਹੇ ਨੇ ਜਿਹਨੇ ਜਿਹੜੇ ATM ਸੰਬੰਧਿਤ ਫਰਾਡ ਕਰਦੇ ਨੇ। ਕਾਫੀ ਐਫਰਟ ਕਰਕੇ ਕੱਲ੍ਹ ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਤਿੰਨ ਬੰਦੇ ਸਾਡੇ ਸਾਨੂੰ ਮਿਲੇ ਨੇ। ਇਹ ਤਿੰਨੋਂ ਹਰਿਆਣੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਅ, ਹਰਿਆਣਾ ਤੇ ਰਾਜਸਥਾਨ ਵੱਖ-ਵੱਖ ਪਰਚੇ ਦਰਜ ਨੇ। ਇਹਨਾਂ ਬੰਦਿਆਂ ਦੀ ਜਦੋਂ ਤਲਾਸ਼ੀ ਲਈ ਗਈ, ਇਹਨਾਂ ਕੋਲੋਂ ਅ, ਛਪੰਜਾ ATM ਕਾਰਡ ਦਸ ਵੱਖਰੇ ਵੱਖਰੇ ਬੈਂਕਾਂ ਦੇ ਬਰਾਮਦ ਹੋਏ ਨੇ। ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਵੀ ਇਹ ਗੈਸ ਕਟਿੰਗ ਤੇ ATM ਦੀ ਚੋਰੀ ਦੀ ਵਾਰਦਾਤ ਦੇ ਪਰਚੇ ਇਹਨਾਂ ਤੇ ਦਰਜ ਨੇ। ਇਹਨਾਂ ATMs ਤੋਂ ਇਹ ਕੀ ਕਰਦੇ ਸੀ ਵੀ ਭੋਲੇ ਭਾਲੇ ਲੋਕ ਜਿਵੇਂ ਕੋਈ ਕੈਸ਼ ਕਢਾਉਣ ਆਇਆ, ਕਾਰਡ ਸਵੈਪ ਵੀ ਕਰ ਲੈਂਦੇ ਸੀ ਜਾਂ ਇਹ ਬੈਂਕ ਨੂੰ ਧੋਖੇਧੜੀ ਕਰਦੇ ਸੀ ਵੀ ਆਪਣਾ ATM ਪਾ ਕੇ ਟ੍ਰਾਂਜੈਕਸ਼ਨ ਅੱਧੀ ਕਰਕੇ ਤੇ ATM ਬੰਦ ਕਰ ਦੇਣਾ, ਕੈਸ਼ ਕਢਾ ਲੈਣਾ ਤੇ ਬੈਂਕ ਨੂੰ ਸ਼ੋਅ ਕਰ ਦੇਣਾ ਵੀ ਸਾਨੂੰ ਕੈਸ਼ ਨਹੀਂ ਮਿਲਿਆ ਹੈਗਾ। ਇਸ ਦੇ ਨਾਲ ਇਹ ਬੈਂਕ ਨਾਲ ਵੀ ਠੱਗੀ ਮਾਰਦੇ ਸੀ।
ਸਰ, ਪਤਾ ਲੱਗਿਆ ਵੀ ਅ, ਕਿੰਨੀ ਕੁ ਵਾਰਦਾਤਾਂ ਕਰ ਚੁੱਕੇ ਨੇ ਜੀ ਅਜੇ ਤੱਕ?
ਇਹ ਲੋਕਲ
ਇਹਨਾਂ ਤੇ ਦੋ ਜਣਿਆਂ ਤੇ ਅੱਠ ਅੱਠ ਪਰਚੇ ਅੱਡ ਅੱਡ ਦਰਜ ਨੇ, ਇੱਕ ਜਣੇ ਤੇ ਚਾਰ ਮੁਕੱਦਮੇ ਦਰਜ ਨੇ।
ਸਰ, ਕਿਹੜੀ ਜਗ੍ਹਾ ਦੇ ਨੇ ਇਹ?
ਸਰ, ਇਹਨਾਂ ਦੀ ਏਜ ਕਿੰਨੀ ਕੁ ਹੈ ਜੀ?
ਇਹ ਪਲਵਲ ਸਾਈਡ ਦੇ ਨੇ ਜੀ, ਉੱਥੇ ਲਾਗੇ ਲਾਗੇ ਦੇ ਨੇ, ਅ, ਸਾਰੇ ਹਰਿਆਣਾ ਡਿਸਟ੍ਰਿਕਟ ਨਾਲ ਅ, ਦੇ ਰਹਿਣ ਵਾਲੇ ਨੇ।
ਇਹਨਾਂ ਨੇ ਕੋਈ ਪੰਜਾਬ 'ਚ ਵੀ ਵਾਰਦਾਤ ਕੀਤੀ?
ਫਿਲਹਾਲ ਪੰਜਾਬ ਦਾ ਕੋਈ ਰਿਕਾਰਡ ਨਹੀਂ ਇਹਨਾਂ ਦਾ ਮਿਲਿਆ ਹੈਗਾ, ਪਰ ਇਹ ਜੇ ਐਂਡ ਕੇ, ਹਰਿਆਣਾ, ਦਿੱਲੀ, ਰਾਜਸਥਾਨ ਇਸ ਏਰੀਏ 'ਚ ਜ਼ਿਆਦਾ ਐਕਟਿਵ ਸੀ।
ਤੇ ਟੋਟਲ ਗਿਰੋਹ ਦੇ ਮੈਂਬਰ ਪਤਾ ਲੱਗੇ ਜੀ ਕਿੰਨੇ ਹੈ ਤੱਕ?
ਉਹਦੀ ਹਾਲੇ ਪੁੱਛ ਪੜਤਾਲ ਚੱਲ ਰਹੀ ਹੈ।
ਕੋਈ ਪੰਜਾਬ ਦੇ ਵਿੱਚ ਵੀ ਲਿੰਕ ਹੈ ਇਹਨਾਂ ਦੇ ਕਿਸੇ ਗਰੋਹ ਦੇ ਨਾਲ ਕਿਸੇ ਹੋਰ?
ਸੋ ਫਾਰ ਨਹੀਂ ਜੀ, ਅ, ਹਾਲੇ ਪੰਜਾਬ ਦੀ ਕੋਈ ਵਾਰਦਾਤ ਨਹੀਂ ਸਾਨੂੰ ਟ੍ਰੇਸ ਹੋਈ।
ਤੇ ATM ਦੇ ਨਾਲ ਹੋਰ ਕੀ ਬਰਾਮਦਗੀ ਕੀਤੀ ਗਈ ਜੀ ਉਹਨਾਂ
ਇਹਨਾਂ ਤੋਂ ਅ, ਫਿਲਹਾਲ ਤਾਂ ਕਾਰਡਸ ਹੀ ਬਰਾਮਦ ਹੋਏ, ਕਿਉਂਕਿ ਇੰਨੀ ਮਾਤਰਾ 'ਚ ਕਿਸੇ ਇੱਕ ਬੰਦੇ ਕੋਲ ਕਾਰਡ ਹੋਣਾ ਵੈਸੇ ਹੀ ਸ਼ੱਕ ਦੀ ਗੱਲ ਹੈਗੀ ਹੈ।
ਸਰ, ਇਹਨਾਂ ਦੀ ਏਜ ਕਿੰਨੀ ਕੁ ਹੈ ਜੀ?
ਤੇ ਇਹ ਹੈਗੇ ਜੀ ਅਬਾਊਟ ਤੀਹ ਤੋਂ ਬੱਤੀ ਸਾਲ ਦੇ ਹੈਗੇ ਚਲੋ ਤਿੰਨੋਂ।
ਸਰ, ਸੀਰੀਅਸ ਇਸ਼ੂ ਆ ਜੀ ਇਹ। ATM ਮਸ਼ੀਨ ਨੂੰ ਹੈਕ ਕਿੱਦਾਂ ਕਰਦੇ ਸੀ, ਜਿਸ ਤਰ੍ਹਾਂ ਕਿ ਰੋਕਿਆ ਜੀ?
ਉਹ ਮੈਂ ਦੱਸ ਰਿਹਾ ਜੀ, ਜਿੱਦਾਂ ATM ਕਾਰਡ ਪਾਇਆ ਇਹਨਾਂ ਨੂੰ, ਕਿਉਂਕਿ ਭੇਤ ਸੀਗਾ ATM ਦਾ, ਇਹ ATM ਬੰਦ ਕਰ ਦਿੰਦੇ ਸੀ। ਜਦੋਂ ਕੈਸ਼ ਇੱਕਦਮ ਨਿਕਲਣ ਲੱਗਦਾ, ਉਸ ਟਾਈਮ ATM ਬੰਦ ਕਰ ਦਿੰਦੇ ਸੀ, ਕੈਸ਼ ਕਢਾ ਲੈਂਦੇ ਸੀ, ਬਟ ਉਹ ਬੈਂਕ ਨੂੰ ਸ਼ੋਅ ਕਰਦੇ ਸੀ ਵੀ ਸਾਡਾ ਕੈਸ਼ ਨਹੀਂ ਨਿਕਲਿਆ। ਸੋ ਜੇ ਤੁਸੀਂ ਦਸ ਹਜ਼ਾਰ ਦੀ ਟ੍ਰਾਂਜੈਕਸ਼ਨ ਕੀਤੀ ਤੇ ਤੁਸੀਂ ਇੱਕ ਵਾਰੀ ਤਾਂ ਕਢਾ ਲਿਆ ਤੇ ਬੈਂਕ ਨੂੰ ਫਿਰ ਤੁਸੀਂ ਦਸ ਹਜ਼ਾਰ ਫਿਰ ਕਲੇਮ ਪਾ ਲਿਆ। ਇਸ ਹਿਸਾਬ ਨਾਲ ਬੈਂਕ ਨੂੰ ਵੀ ਠੱਗੀ ਮਾਰਦੇ ਸੀ।
ਫਰਦਰ ਸਰ, ਇਹ ਤੋਂ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਕੀ ਕੀਤਾ?
ਫਰਦਰ ਪੁੱਛਗਿੱਛ ਜਾਰੀ ਹੈ ਜੀ, ਜੇ ਕੋਈ ਹੋਰ ਕੁਛ ਆਊਗਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ।
Thanks.
Thank you.